ਪਿਆਰੇ ਦਰਸ਼ਕੋ, ਅਸੀਂ ਤੁਹਾਡੇ ਨਾਲ ਪੁਸਤਕ ਚਰਚਾ ਕਰਦੇ ਹੁੰਦੇ ਹਾਂ ਇਸ ਚੈਨਲ ਤੋਂ, ਤੇ ਅੱਜ ਅਸੀਂ ਜਿਸ ਕਿਤਾਬ ਤੇ ਚਰਚਾ ਕਰਨੀ ਹੈ, ਜਿਹੜੀ ਪੁਸਤਕ ਤੇ ਅੱਜ ਮੈਂ ਚਰਚਾ ਕਰਨ ਲੱਗੀ ਹਾਂ, ਉਸ ਪੁਸਤਕ ਦਾ ਨਾਂ ਹੈ ਵਰਿਆਂ ਕੋਲ ਰੁਕੇ ਪਲ। ਇਸ ਨੂੰ ਲਿਖਿਆ ਹੈ ਜਗਦੀਪ ਸਿੱਧੂ ਹੋਰਾਂ ਨੇ। ਜਗਦੀਪ ਸਿੱਧੂ ਬੇਸਿਕਲੀ ਕਵੀ ਨੇ ਤੇ ਇਸ ਗੱਲ ਦਾ ਇਸ ਪੁਸਤਕ ਤੋਂ ਹੀ ਪਤਾ ਲੱਗਿਆ ਕਿ ਉਹ ਅਸਲ ਦੇ ਵਿੱਚ ਕਵੀ ਹੀ ਨਹੀਂ ਬਲਕਿ ਫੁੱਟਬਾਲ ਖਿਡਾਰੀ ਰਹੇ ਹਨ। ਸੋ ਇਹ ਜਿਹੜੀ ਪੁਸਤਕ ਹੈ ਉਹਨਾਂ ਦੀ ਜ਼ਿੰਦਗੀ ਤੇ ਆਧਾਰਿਤ ਹੈ, ਵਰਿਆਂ ਕੋਲ ਰੁਕੇ ਪਲ। ਮੈਂ ਜਦੋਂ ਇਹ ਪੁਸਤਕ ਨੂੰ ਦੇਖਿਆ ਤਾਂ ਉਸ ਦਾ ਜਿਹੜਾ ਪਹਿਲਾ ਹੀ ਜਦੋਂ ਮੈਂ ਉਹਦਾ ਪੰਨਾ ਫਰੋਲਿਆ ਤਾਂ ਉਸ ਦੇ ਉੱਤੇ ਲਿਖਿਆ ਸੀ ਹੱਥ ਪੈਰ ਮਾਰਦਿਆਂ। ਹੱਥ ਪੈਰ ਮਾਰਦਿਆਂ ਅਸਲ ਦੇ ਵਿੱਚ ਉਹ ਪੁਸਤਕ ਦੀ ਇੱਕ ਕਿਸਮ ਦੀ ਭੂਮਿਕਾ ਵੀ ਹੈ, ਜਾਂ ਮੈਨੂੰ ਐਉਂ ਲੱਗਿਆ ਕਿ ਉਹ ਮੰਗਲਾਚਰਨ ਵੀ ਹੈ। ਜਦੋਂ ਮੈਂ ਉਸ ਨੂੰ ਪੜ੍ਹਨਾ ਸ਼ੁਰੂ ਕੀਤਾ ਤਾਂ ਉਸ ਤੋਂ ਹੀ ਪਤਾ ਲੱਗ ਜਾਂਦਾ ਕਿ ਜਿਹੜਾ ਲੇਖਕ ਹੈ ਉਹ ਪਹਿਲਾਂ ਖਿਡਾਰੀ ਹੁੰਦਾ ਹੈ ਤੇ ਵੱਡਾ ਹੋ ਕੇ ਜਦੋਂ ਪੜ੍ਹਦਾ ਲਿਖਦਾ ਉਸ ਤੋਂ ਬਾਅਦ ਉਹ ਕਵੀ ਬਣਦਾ। ਸੋ ਇਹ ਪੁਸਤਕ ਵੀ ਫੁੱਟਬਾਲ ਖੇਡ ਅਤੇ ਕਵਿਤਾ ਦਾ ਸੁਮੇਲ ਹੈ। ਜਿਵੇਂ ਕਹਿ ਲਈਏ ਕਿ ਲੇਖਕ ਦੀ ਜ਼ਿੰਦਗੀ ਵੀ ਇੱਕ ਖਿਡਾਰੀ ਤੇ ਇੱਕ ਕਵੀ ਦਾ ਸੁਮੇਲ ਹੈ। ਜਿਹੜੀ ਪੁਸਤਕ ਖਾਸ ਕਰਕੇ ਜਿਹੜੀ ਵਾਰਤਕ ਦੀ ਪੁਸਤਕ ਹੁੰਦੀ ਹੈ ਉਸ ਦੀ ਸ਼ੈਲੀ ਹੀ ਨਿਰਧਾਰਤ ਕਰ ਦਿੰਦੀ ਹੈ ਕਿ ਪੁਸਤਕ ਕਿਹੋ ਜਿਹੀ ਹੋਏਗੀ। ਇਸ ਪੁਸਤਕ ਦੀ ਜਿਹੜੀ ਸ਼ੈਲੀ ਆ ਉਹ ਇੰਨੀ ਕਾਵਿਕ ਹੈ, ਐਡੀ ਕਮਾਲ ਹੈ ਕਿ ਪੜ੍ਹਦਿਆਂ ਪੜ੍ਹਦਿਆਂ ਪਤਾ ਹੀ ਨਹੀਂ ਲੱਗਦਾ ਕਿ ਤੁਸੀਂ ਸਾਰੀ ਕਿਤਾਬ ਪੜ੍ਹ ਜਾਂਦੇ ਆ। ਉਸ ਦੀਆਂ ਕੁਝ ਲਾਈਨਾਂ ਨੇ ਮੇਰਾ ਧਿਆਨ ਖਿੱਚਿਆ। ਉਹ ਕਹਿੰਦਾ ਕਿ ਫੁੱਟਬਾਲ ਦੀ ਜਦੋਂ ਉਹ ਗੱਲ ਕਰਦਾ, ਉਹ ਕਹਿੰਦਾ ਫੁੱਟਬਾਲ ਦੇ ਵਿੱਚ ਵੀ ਜਦੋਂ ਅਸੀਂ ਫੂਕ ਭਰਦੇ ਹਾਂ ਤੇ ਉਸ ਨੂੰ ਭਜਾਈ ਫਿਰਦੇ ਹਾਂ ਸਾਰੇ ਕਿਤੇ। ਇਹ ਜਿਹੜੀ ਫੂਕ ਮਨੁੱਖ ਦੇ ਵਿੱਚ ਵੀ ਜਦੋਂ ਭਰੀ ਜਾਂਦੀ ਆ, ਖਿਡਾਰੀ ਦੇ ਵਿੱਚ ਵੀ ਜਦੋਂ ਭਰੀ ਜਾਂਦੀ ਆ, ਉਹ ਕੌਣ ਭਰਦਾ ਹੈ? ਉਹ ਦਰਸ਼ਕ ਭਰਦੇ ਨੇਗੇ। ਬੱਲੇ ਸ਼ੇਰਾ ਤੇਰੇ ਵਰਗਾ ਕੋਈ ਨਹੀਂ। ਇਸੇ ਤਰ੍ਹਾਂ ਹੀ ਜਿਹੜਾ ਮਨੁੱਖ ਹੈ ਉਹ ਵੀ ਇੱਕ ਫੁੱਟਬਾਲ ਦੀ ਤਰ੍ਹਾਂ ਭੱਜਿਆ ਫਿਰਦਾ ਹੈ ਤੇ ਖੇਡ ਦਾ ਮੈਦਾਨ ਵੀ ਕਿੱਡਾ ਵੱਡਾ ਹੁੰਦਾ ਹੈਗਾ। ਤੇ ਇਸੇ ਤਰ੍ਹਾਂ ਮਨੁੱਖ ਦੀ ਜਿਹੜੀ ਮੰਜ਼ਿਲ ਹੈ ਉਹ ਵੀ ਉਸ ਖੇਡ ਮੈਦਾਨ ਜਿੱਡੀ ਹੀ ਦੂਰ ਹੁੰਦੀ ਹੈ ਤੇ ਮਨੁੱਖ ਉਸ ਨੂੰ ਪਾਉਣ ਲਈ ਭੱਜਿਆ ਫਿਰਦਾ ਹੈ। ਮੈਨੂੰ ਇਹ ਲਾਈਨਾਂ ਬਹੁਤ ਹੀ ਦਿਲਚਸਪ ਲੱਗੀਆਂ, ਜਿਸ ਨੇ ਮੈਨੂੰ ਇਹ ਸਾਰੀ ਪੁਸਤਕ ਪੜ੍ਹਨ ਲਈ ਮਜਬੂਰ ਕੀਤਾ।
ਇਸ ਪੁਸਤਕ ਦੀ ਇਸ ਪਹਿਲੇ ਆਪਾਂ ਕਹਿ ਲਈਏ ਕਿ ਚੈਪਟਰ ਦੇ ਵਿੱਚ ਹੀ ਉਸ ਨੇ ਦੋ ਗੱਲਾਂ ਦਾ ਜ਼ਿਕਰ ਕੀਤਾ। ਇੱਕ ਤਾਂ ਉਸ ਦਾ ਛੋਟੇ ਹੁੰਦਿਆਂ ਨੈਸ਼ਨਲ ਖੇਡਣ ਜਾਣਾ ਤੇ ਫਿਰ ਨੈਸ਼ਨਲ ਖੇਡਣ ਤੋਂ ਬਾਅਦ ਜਦੋਂ ਵੱਡਾ ਹੋ ਕੇ ਉਹ ਕਵੀ ਬਣਦਾ, ਨੌਕਰੀ ਕਰਦਾ ਤੇ ਫਿਰ ਸਰਬ ਭਾਰਤੀ ਕਵਿਤਾ ਉਤਸਵ ਦੇ ਵਿੱਚ ਕਵਿਤਾ ਪੜ੍ਹਨ ਜਾਣਾ। ਉਸ ਨੂੰ ਇਹ ਦੋਨੋਂ ਚੀਜ਼ਾਂ ਬਹੁਤ ਹੀ ਖਿੱਚ ਪਾਉਂਦੀਆਂ ਤੇ ਉਹ ਮੈਟਾਫਰ ਦੇ ਵਿੱਚ ਹੀ ਸੋਚਦਾ ਹੈ ਜਦੋਂ ਇੱਕ ਕਵੀ ਹੁੰਦਾ। ਇਹ ਸਾਰੀ ਕਵਿਤਾ ਦੇ ਵਿੱਚ ਵਾਰ-ਵਾਰ ਇਸ ਗੱਲ ਦਾ ਜ਼ਿਕਰ ਆਉਂਦਾ। ਮੈਂ ਜਦੋਂ ਮੈਨੂੰ ਇਹ ਪੁਸਤਕ ਕਿਉਂ ਚੰਗੀ ਲੱਗੀ, ਮੈਂ ਤੁਹਾਡੇ ਨਾਲ ਉਹ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ ਕਿ ਕਵੀ ਦੀ ਜ਼ਿੰਦਗੀ ਦੇ ਬਹਾਨੇ ਜ਼ਿੰਦਗੀ ਦੇ ਵਿੱਚ ਜੋ ਕੁਝ ਵਾਪਰਦਾ ਹੈ, ਜਦੋਂ ਉਸ ਦੇ ਆਲੇ ਦੁਆਲੇ ਦੇ ਵਿੱਚ ਖੜ ਕੇ ਉਹ ਉਹਨਾਂ ਗੱਲਾਂ ਦਾ ਜ਼ਿਕਰ ਕਰਦਾ ਹੈ ਤਾਂ ਸਾਨੂੰ ਉਸ ਸਮੇਂ ਦੇ ਵਿੱਚ ਵਾਪਰੀਆਂ ਘਟਨਾਵਾਂ ਦੇ ਦਰਸ਼ਨ ਹੋ ਜਾਂਦੇ ਆ। ਭਾਵੇਂ ਅਸੀਂ ਸਾਰੇ ਹੀ ਉਹਨਾਂ ਘਟਨਾਵਾਂ ਤੋਂ ਵਾਕਫ ਹੁੰਦੇ ਹਾਂ, ਸਾਡੇ ਸਾਰੇ ਹੀ ਮਤਲਬ ਪਿੰਡਿਆਂ ਤੇ ਅਸੀਂ ਉਹਨਾਂ ਘਟਨਾਵਾਂ ਨੂੰ ਹੰਢਾਉਂਦੇ ਹਾਂ, ਪਰ ਇੱਕ ਕਵੀ ਤੇ ਖਿਡਾਰੀ ਉਹਨਾਂ ਗੱਲਾਂ ਨੂੰ ਕਿਵੇਂ ਹੰਢਾਉਂਦਾ ਹੈ। ਇਸ ਦੇ ਵਿੱਚ ਬੜੀਆਂ ਛੋਟੀਆਂ-ਛੋਟੀਆਂ ਗੱਲਾਂ ਜਿਨ੍ਹਾਂ ਨੂੰ ਅਸੀਂ ਸਮਝਦੇ ਹਾਂ, ਪਰ ਦਰਅਸਲ ਉਹ ਬਹੁਤ ਵੱਡੀਆਂ ਹੁੰਦੀਆਂ ਨੇ। ਉਹ ਕਹਿੰਦਾ ਏ, ਜ਼ਿਕਰ ਕਰਦਾ ਜਦੋਂ ਇਹਨਾਂ ਗੱਲਾਂ ਦਾ, ਤੇ ਜਿਸ ਤਰ੍ਹਾਂ ਘਰ ਦਾ ਮੈਟਾਫਰ ਉਹ ਲੈਂਦਾ ਕਿ ਘਰ ਬਣਦਾ ਏ, ਘਰ ਢਹਿੰਦਾ ਏ, ਇਸੇ ਤਰ੍ਹਾਂ ਜਿਹੜਾ ਮਨੁੱਖ ਹੈ, ਮਨੁੱਖ ਪੈਦਾ ਵੀ ਹੁੰਦਾ ਹੈ, ਵਿਣਸਦਾ ਵੀ ਹੈ, ਮਨੁੱਖ ਮਰਦਾ ਵੀ ਹੈ। ਉਸ ਦੇ ਸਾਹਮਣੇ ਜਿਹੜਾ ਘਰ ਹੈ ਉਹ ਇੱਕ ਨਿਰਜਿੰਦ ਚੀਜ਼ ਨਹੀਂ ਹੈ, ਬਲਕਿ ਉਹ ਸਾਰੀਆਂ ਘਟਨਾਵਾਂ ਦਾ ਜੋ ਉਸ ਸਮੇਂ ਵਾਪਰਦੀਆਂ, ਉਹਨਾਂ ਸਭ ਚੀਜ਼ਾਂ ਦਾ, ਖੁਸ਼ੀਆਂ ਦਾ, ਗਮੀਆਂ ਦਾ, ਉਹਨਾਂ ਮਨੁੱਖਾਂ ਦਾ ਜਿਹੜੇ ਉਸ ਵਿੱਚ ਰਹਿੰਦੇ ਨੇ, ਜਿਹੜੇ ਉਸ ਘਰ ਦੇ ਵਿੱਚ ਆਉਂਦੇ ਨੇ, ਫਿਰ ਜਾਂਦੇ ਨੇ, ਰਹਿੰਦੇ ਨੇ ਜਾਂ ਨਹੀਂ ਵੀ ਰਹਿੰਦੇ ਤੇ ਉਸ ਤੋਂ ਬਾਅਦ ਮਰ ਕੇ ਕਿਤੇ ਹੋਰ ਚਲੇ ਜਾਂਦੇ ਨੇ, ਉਹ ਸਾਰਿਆਂ ਦਾ ਦਰਦ ਉਹ ਘਰ ਜਾਣਦਾ ਹੁੰਦਾ। ਜਿਸ ਤਰ੍ਹਾਂ ਉਹ ਘਰ ਦਾ ਜ਼ਿਕਰ ਕਰਦਾ, ਉਸੇ ਤਰ੍ਹਾਂ ਹੀ ਉਹ ਪਿਤਾ ਦਾ ਜ਼ਿਕਰ ਕਰਦਾ ਕਿ ਪਿਤਾ ਹੈ ਜਿਹੜਾ ਸਾਨੂੰ ਖਿਡਾਉਂਦਾ, ਵੱਡੇ ਕਰਦਾ ਤੇ ਅਖੀਰ ਪਿਤਾ ਇਸ ਦੁਨੀਆ ਤੋਂ ਚਲਾ ਵੀ ਜਾਂਦਾ ਹੈਗਾ। ਘਰ ਤੇ ਪਿਤਾ ਬਰਾਬਰ ਸਮਰਥਕ ਇਸ ਪੁਸਤਕ ਦੇ ਵਿੱਚ ਖੜ ਜਾਂਦੇ ਨੇ। ਇਸ ਪੁਸਤਕ ਦੇ ਵਿੱਚ ਕਰੋਨਾ ਦੀ ਘਟਨਾ ਦਾ ਜ਼ਿਕਰ ਕਰਦਿਆਂ ਉਹ ਬਰਤੋਲਤ ਬ੍ਰੈਖਤ ਦੀ ਕਵਿਤਾ ਦੇ ਹਵਾਲੇ ਨਾਲ ਗੱਲ ਕਰਦਾ ਹੈ। ਕਵੀ ਕਹਿੰਦਾ ਹੈ ਕਿ ਸ਼ੇਰਾਂ ਦੇ ਮੈਂ ਆਹੂ ਲਾਹੁੰਦਾ, ਖਾਧਾ ਤਾਂ ਮੈਨੂੰ ਖਟਮਲਾਂ ਨੇ। ਸੱਚਮੁੱਚ ਹੀ ਜਦੋਂ ਅਸੀਂ ਇਹ ਗੱਲ ਸੋਚਦੇ ਹਾਂ ਕਿ ਕਰੋਨਾ ਵਰਗਾ ਵਾਇਰਸ ਜਿਹੜਾ ਸਾਨੂੰ ਦਿਸਦਾ ਵੀ ਨਹੀਂ ਹੈ, ਕਿਵੇਂ ਗਲੋਬ ਪੱਧਰ ਤੇ ਹੀ ਉਸ ਨੇ ਲੋਕਾਂ ਦੀ ਜ਼ਿੰਦਗੀ ਬਦਲ ਕੇ ਰੱਖ ਦਿੱਤੀ, ਕਿੰਨੀਆਂ ਤਬਦੀਲੀਆਂ ਲੈ ਆਂਦੀਆਂ। ਮਨੁੱਖ ਦਾ ਮਨੁੱਖ ਤੇ ਜ਼ਿੰਦਗੀ ਜਿਉਣ ਲਈ ਵਿਸ਼ਵਾਸ ਉੱਠ ਜਾਂਦਾ ਹੈ, ਉਹ ਕਰੋਨਾ ਕਾਰਨ ਹੀ। ਕਿਵੇਂ ਮਨੁੱਖ ਜਿਹੜਾ ਸੰਵੇਦਨਸ਼ੀਲ ਹੈ ਉਹ ਦੂਜਿਆਂ ਦਾ ਦਰਦ ਸਮਝਦਾ ਹੈ। ਸੋ ਇਹ ਸਾਰੀਆਂ ਗੱਲਾਂ ਇਸ ਪੁਸਤਕ ਦੇ ਵਿੱਚ ਦਰਜ ਨੇ ਕਿ ਕਲੋਨੀਆਂ ਜਿਹੜੀਆਂ ਜਿੱਥੇ ਮਨੁੱਖ ਰਹਿੰਦੇ ਸੀ ਉਹ ਕਿਵੇਂ ਘਾਟੀਆਂ ਬਣ ਜਾਂਦੀਆਂ ਨੇ, ਜਦੋਂ ਕੋਈ ਬਾਹਰਲਾ ਮਨੁੱਖ ਉੱਥੇ ਆਉਂਦਾ ਕਿਵੇਂ ਸਾਰੇ ਲੋਕ ਇਕੱਠੇ ਹੋ ਕੇ ਉਸ ਨੂੰ ਰੋਕਣ ਦਾ ਯਤਨ ਕਰਦੇ ਨੇ, ਕਿਸ ਤਰ੍ਹਾਂ ਮਜ਼ਦੂਰ ਬੇਘਰ ਹੋ ਜਾਂਦੇ ਨੇ। ਬੜੀ ਸੰਵੇਦਨਸ਼ੀਲਤਾ ਦੇ ਨਾਲ ਇਹਨਾਂ ਚੀਜ਼ਾਂ ਦਾ ਇਸ ਪੁਸਤਕ ਦੇ ਵਿੱਚ ਜ਼ਿਕਰ ਹੈ ਕਿ ਇੱਕ ਸਬਜ਼ੀ ਵਾਲਾ ਆਉਂਦਾ ਜਿਹੜਾ ਕਿ ਪਹਿਲਾਂ ਮਜ਼ਦੂਰ ਰਿਹਾ ਹੁੰਦਾ ਤੇ ਜਦੋਂ ਸਬਜ਼ੀ ਦੀ ਰੇਹੜੀ ਲਾ ਕੇ ਆਉਂਦਾ, ਕਿਉਂਕਿ ਉਸ ਵੇਲੇ ਲੋਕ ਸਬਜ਼ੀਆਂ ਬਹੁਤ ਘੱਟ ਖਰੀਦਦੇ ਨੇ, ਪਰ ਉਹ ਬੰਦਾ ਬੜੀ ਮਿਹਨਤ ਮੁਸ਼ੱਕਤ ਨਾਲ ਰੇਹੜੀ ਖਰੀਦਦਾ ਤੇ ਫੇਰ ਸਬਜ਼ੀ ਦੀ ਰੇਹੜੀ ਲਾਉਂਦਾ ਤੇ ਸਬਜ਼ੀ ਦੀ ਰੇਹੜੀ ਭਰੀ ਹੋਈ ਹੈਗੀ। ਤੇ ਜਦੋਂ ਲੇਖਕ ਦੀ ਬੱਚੀ ਕਹਿੰਦੀ ਹੈ ਕਿ ਦੇਖੋ ਅੰਕਲ ਕੋਲੇ ਕਿੰਨੀਆਂ ਸਬਜ਼ੀਆਂ, ਲੇਖਕ ਉੱਥੋਂ ਕੁਛ ਸਬਜ਼ੀਆਂ ਖਰੀਦਦਾ, ਸਾਗ ਖਰੀਦਦਾ, ਤੋਰੀਆਂ ਖਰੀਦਦਾ, ਆਲੂ ਖਰੀਦਦਾ, ਜਿੰਨਾ ਚੀਜ਼ ਦੀ ਨਹੀਂ ਵੀ ਲੋੜ ਹੁੰਦੀ ਉਹ ਖਰੀਦ ਕੇ ਘਰ ਲੈ ਜਾਂਦਾ। ਤੇ ਅੱਗੇ ਪਤਨੀ ਕਹਿੰਦੀ ਆ ਕਿ ਇੰਨਾ ਕੁਛ ਚੱਕ ਲਿਆਇਓ ਵਾਧੂ, ਇਹ ਕੀ ਕਰਨਾ ਸੀ? ਤੇ ਇੱਕ ਕਵਿਤਾ ਦੇ ਰੂਪ, ਮਤਲਬ ਇਸ ਦੀਆਂ ਜਿਹੜੀਆਂ ਪੁਸਤਕ ਦੀਆਂ ਲਾਈਨਾਂ ਨੇ ਉਹ ਇੰਨੀਆਂ ਮਤਲਬ ਇਸ ਤਰ੍ਹਾਂ ਨੇ ਕਿ ਕਵਿਤਾ ਵਰਗੀਆਂ ਨੇ। ਉਹ ਕਹਿੰਦਾ ਕਿ ਮੈਂ ਹੋਰ ਇਕੱਲਾ ਹੋ ਗਿਆ। ਹੁਣ ਇੱਕ ਸੰਵੇਦਨਸ਼ੀਲ ਕਵੀ ਹੀ ਇਹ ਗੱਲਾਂ ਸੋਚ ਸਕਦਾ ਕਿ ਕਰੋਨਾ ਨੇ ਕਿਵੇਂ ਸਾਡੀਆਂ ਜ਼ਿੰਦਗੀਆਂ ਤੇ ਕਿਵੇਂ ਸੰਕਟ ਲੈ ਕੇ ਆਂਦੇ, ਕਿਵੇਂ ਅਸੀਂ ਉਹਨਾਂ ਨੂੰ ਸਮਝਣਾ ਹੈ। ਇਸ ਦੇ ਨਾਲ ਹੀ ਉਦੋਂ ਪਿੱਛੇ ਜਦੋਂ ਉਹ ਜਾਂਦਾ ਤੇ ਪੰਜਾਬ ਸੰਕਟ ਸਮੇਂ ਦਾ ਉਹ ਜ਼ਿਕਰ ਕਰਦਾ ਕਿ ਉਸ ਵੇਲੇ ਮਨੁੱਖਤਾ ਦੇ ਵਿੱਚ ਕਿੰਨੀ ਪੰਜਾਬ ਸੰਕਟ ਦਾ ਜਦੋਂ ਉਹ ਜ਼ਿਕਰ ਕਰਦਾ ਕਿ ਘਰੋਂ ਖਿਡਾਰੀ ਖੇਡਣ ਬਾਹਰ ਵੀ ਜਾਂਦੇ ਨੇ, ਲੋਕਾਂ ਨੇ ਬਾਹਰ ਬੱਸਾਂ ਦੇ ਵਿੱਚ ਵੀ ਚੜ੍ਹਨਾ ਹੈ, ਪਰ ਉਹ ਆਪਣੇ ਬਚਪਨ ਸਮੇਂ ਹਜੇ ਉਹਨਾਂ ਗੱਲਾਂ ਨੂੰ ਸਮਝਦਾ ਨਹੀਂ। ਜਦੋਂ ਬੱਸਾਂ ਦੇ ਵਿੱਚੋਂ ਕਹਿ ਲਈਏ ਕਿ ਮਨੁੱਖਾਂ ਨੂੰ ਲਾਹ ਕੇ ਮਾਰਿਆ ਜਾਂਦਾ, ਦੂਜੇ ਪਾਸੇ ਪੁਲਿਸ ਦਾ ਵੀ ਜ਼ਬਰ ਹੁੰਦਾ, ਤੇ ਉਸ ਵੇਲੇ ਜਿਹੜੇ ਮਨੁੱਖ ਨੇ ਉਹ ਕੀ ਸੋਚਦੇ ਨੇ। ਤੇ ਇੱਕ ਆਪਣੇ ਬਚਪਨ ਦੇ ਬਹਾਨੇ ਉਹ ਉਹਨਾਂ ਬੱਚਿਆਂ ਦਾ ਜ਼ਿਕਰ ਕਰਦਾ ਕਿ ਉਹਨਾਂ ਦੀ ਮਾਨਸਿਕ ਤੇ ਕਿੰਨਾ ਡੂੰਘਾ ਅਸਰ ਪੈਂਦਾ ਜਦੋਂ ਆਪਣੀ ਮਾਂ ਨੂੰ ਪੁੱਛਦਾ ਕਿ ਉਹਨਾਂ ਨੂੰ ਕਿਸ ਤਰ੍ਹਾਂ ਪਤਾ ਲੱਗਦਾ ਕਿ ਕਿੰਨਾਂ ਨੂੰ ਮਾਰਨਾ ਹੈ। ਸੱਚਮੁੱਚ ਇਹੋ ਜਿਹੇ ਵਾਕ ਭਰ ਕੇ ਪਾਠਕ ਦਾ ਗੱਚ ਭਰ ਆਉਂਦਾ। ਤੇ ਮਾਂ ਅੱਗੋਂ ਕਹਿੰਦੀ ਹੈ ਕਿ ਕਿਸੇ ਜਿਹਦੇ ਨਾਮ ਮੂਹਰੇ ਸਿੰਘ ਸੁੰਘ ਲੱਗਿਆ ਹੁੰਦਾ ਜਾਂ ਪੱਗਾਂ ਬੰਨੀਆਂ ਹੋਣਗੀਆਂ, ਉਹਨਾਂ ਨੂੰ ਨਹੀਂ ਮਾਰਦੇ ਹੋਣੇ, ਦੂਸਰਿਆਂ ਨੂੰ ਮਾਰ ਦਿੰਦੇ ਹੋਣੇ।
ਤੇ ਫਿਰ ਉਹ ਕਹਿੰਦਾ ਗਾ, ਦੇਖੋ ਮੋਹਨ ਲਾਲ ਅੰਕਲ ਨੇ, ਉਹ ਤਾਂ ਪੱਗ ਵੀ ਬੰਨ੍ਹਦੇ ਨੇ, ਤੇ ਦੂਸਰੇ ਪਾਸੇ ਉਹ ਕਹਿੰਦੇ ਵੀ ਜਿਹੜਾ ਵੱਡਾ ਵੀਰ ਹੈਗਾ ਉਹ ਤਾਂ ਪੱਗ ਵੀ ਨਹੀਂ ਬੰਨ੍ਹਦਾ। ਹੁਣ ਇੱਕ ਨਵਾਂ ਪ੍ਰਸ਼ਨ ਹੈ ਜਿਹੜਾ ਬਹੁਤ ਮਾਸੂਮ ਪ੍ਰਸ਼ਨ ਹੈ। ਅਸਲ ਦੇ ਵਿੱਚ ਇਹ ਪ੍ਰਸ਼ਨ ਇੰਨਾ ਮਾਸੂਮ ਨਹੀਂ, ਇਹ ਇੱਥੇ ਪੰਜਾਬ ਦੇ ਵਿੱਚ ਵਸਦੇ ਵੱਖ-ਵੱਖ ਧਰਮਾਂ ਜਾਤਾਂ ਦੇ ਮਨੁੱਖਤਾ ਦੇ ਇਕਜੁੱਟਤਾ, ਉਹਨਾਂ ਦੀ ਸਾਂਝ ਦੀ ਬਾਤ ਪਾਉਂਦੀਆਂ ਨੇ। ਤੇ ਫਿਰ ਜਿਹੜੀ ਮਾਂ ਹੈ ਉਹ ਕਹਿੰਦੀ ਹੈ ਕਿ ਐਈਂ ਕਿਸੇ ਦੇ ਨਾਂ ਪਿੱਛੇ ਕੋਈ ਸਿੰਘ ਜਾਂ ਹੋਰ ਐਵੇਂ ਲੱਗਿਆ, ਦੇਖ ਲੈਂਦੇ ਹੋਣਗੇ, ਪਤਾ ਨਹੀਂ ਵੀ ਜਾਣੀ। ਫਿਰ ਮਾਂ ਜਾਣੀ ਆਪਾਂ ਇਹ ਕਹਿ ਲਈਏ ਕਿ ਮਾਂ ਉਸ ਦੀਆਂ ਇਹਨਾਂ ਗੱਲਾਂ ਨੂੰ ਟਾਲ ਦਿੰਦੀ ਹੈ। ਸਭ ਤੋਂ ਵਧੀਆ ਗੱਲ ਇਸ ਪੁਸਤਕ ਦੀ ਮੈਨੂੰ ਉਹ ਲੱਗਦੀ ਹੈ ਜਦੋਂ ਉਹ ਆਪਣੀ ਬੱਚੀ ਦਾ ਜ਼ਿਕਰ ਕਰਦਾ ਹੈ, ਉਸ ਨੂੰ ਫਿਕਰ ਪੈਂਦੀ ਹੈ ਕਿ ਜਦੋਂ ਮੇਰੀ ਬੱਚੀ ਵੱਡੀ ਹੋਏਗੀ, ਕਿਉਂਕਿ ਉਹ ਖਿਡਾਰੀ ਹੈ, ਉਹ ਪਹਿਲਵਾਨ ਕੁੜੀਆਂ ਦੀ ਲੜਾਈ ਨਾਲ ਜੋੜ ਕੇ ਜਦੋਂ ਉਹ ਗੱਲ ਕਰਦਾ ਹੈ ਤੇ ਉਸ ਨੂੰ ਲੱਗਦਾ ਹੈ ਕਿ ਜੇ ਇਸ ਤਰ੍ਹਾਂ ਹੀ ਸਾਡੀਆਂ ਕੁੜੀਆਂ ਨਾਲ ਹੁੰਦਾ ਰਿਹਾ ਤਾਂ ਉਹੋ ਜਿਹੇ ਲੋਕ ਜਿਹੜੇ ਉਹਨਾਂ ਦਾ ਸ਼ੋਸ਼ਣ ਕਰਦੇ ਨੇ, ਉਹਨਾਂ ਦੇ ਹੌਸਲੇ ਤਾਂ ਹੋਰ ਵੱਧ ਜਾਣਗੇ। ਇਸ ਬਾਰੇ ਸਾਨੂੰ ਸੋਚਣਾ ਪਊਗਾ। ਤੇ ਕਿਹੜੇ ਮਾਪੇ ਨੇ ਜਿਹੜੇ ਆਪਣੀਆਂ ਧੀਆਂ ਨੂੰ ਇਸ ਤਰ੍ਹਾਂ ਘਰੋਂ ਬਾਹਰ ਖੇਡਣ ਲਈ ਭੇਜਣਗੇ। ਇੱਕ ਪਾਸੇ ਤਾਂ ਉਹ ਆਪਣੀ ਕਵਿਤਾ ਦੇ ਵਿੱਚ ਆਪਣੀ ਜਿਹੜੀ ਛੋਟੀ ਬੱਚੀ ਹੈ, ਉਹ ਬਹੁਤ ਹੀ ਕਮਾਲ ਦੀ ਕਵਿਤਾ ਹੈ, ਉਸ ਦੇ ਵਿੱਚ ਉਹ ਕਹਿੰਦਾ ਹੈ ਕਿ ਜਦੋਂ ਘਰ ਦੇ ਵਿੱਚ ਚਿਕਨ ਬਣਦਾ ਤਾਂ ਉਹਨਾਂ ਦੇ ਜਿਹੜੇ ਲੈਗ ਪੀਸ ਹੈ ਜਾਂ ਹੋਰ ਉਹ ਉਹੀ ਕਹਿੰਦਾ, ਮੁਰਗਾ ਨਹੀਂ ਕਹਿੰਦਾ, ਤਾਂ ਕਿ ਉਸ ਨੂੰ ਪਤਾ ਨਾ ਲੱਗ ਜਾਵੇ ਕਿ ਇਹ ਇੱਕ ਪੰਛੀ ਨੂੰ ਕੱਟ ਕੇ ਜਾਂ ਕਹਿ ਲਈਏ ਵੀ ਉਹ ਖਵਾਇਆ ਜਾ ਰਿਹਾ। ਉਸ ਦੀ ਸੰਵੇਦਨਸ਼ੀਲਤਾ ਨੂੰ ਬਚਾਉਣਾ ਚਾਹੁੰਦਾ। ਪਰ ਦੂਜੇ ਪਾਸੇ ਜਿਹੜੀ ਸਮਾਜਿਕ ਸਥਿਤੀ ਹੈ, ਸਾਡੇ ਆਲੇ ਦੁਆਲੇ ਦਾ ਮਾਹੌਲ ਹੈ, ਸਾਡੀ ਰਾਜਨੀਤਿਕ ਸਥਿਤੀ ਹੈ, ਜਿੱਥੇ ਔਰਤ ਦੇ ਜਿਉਣ ਲਈ ਥਾਂ ਨਹੀਂ, ਤੇ ਉਸ ਬਾਰੇ ਉਹ ਫਿਕਰਮੰਦ ਵੀ ਹੈ ਕਿ ਜਿਹੜਾ ਭਵਿੱਖ ਹੈ ਕੁੜੀਆਂ ਦਾ ਉਹ ਸਾਹਮਣੇ ਮੂੰਹ ਅੱਡੀ ਖੜਾ, ਪਰ ਦੂਸਰੇ ਪਾਸੇ ਉਹਨਾਂ ਦੀ ਸੰਵੇਦਨਸ਼ੀਲਤਾ ਨੂੰ ਵੀ ਅਸੀਂ ਬਚਾਉਣਾ। ਸੋ ਉਸ ਦੀ ਸਾਰੀ ਪੁਸਤਕ ਦੇ ਵਿੱਚ ਇਹ ਫਿਕਰਮੰਦੀ ਹੈ। ਉਹ ਚਾਹੁੰਦਾ ਕਿ ਸਾਨੂੰ ਇਹ ਸਾਰਾ ਕੁਝ ਬਦਲਣਾ ਤਾਂ ਪਊਗਾ ਹੀ, ਤਾਂ ਹੀ ਜਿਹੜੀਆਂ ਸਾਡੀਆਂ ਜਿਹੜੀਆਂ ਕੁੜੀਆਂ ਨੇ ਇਹ ਸਾਰਾ ਕੁਝ ਸਮਝ ਸਕਣਗੀਆਂ, ਤਾਂ ਹੀ ਸਾਡਾ ਜਿਹੜਾ ਸਮਾਜਿਕ ਸੰਤੁਲਨ ਹੈ ਇਹ ਬਣਿਆ ਰਹੇਗਾ। ਮੇਰਾ ਜੀਅ ਕਰਦਾ ਮੈਂ ਇਸ ਕਿਤਾਬ ਦੇ ਵਿੱਚੋਂ ਵਾਰ-ਵਾਰ ਉਹ ਵਾਕ, ਉਹ ਗੱਲਾਂ ਤੁਹਾਨੂੰ ਪੜ੍ਹ-ਪੜ੍ਹ ਸੁਣਾਵਾਂ, ਪਰ ਮੇਰੇ ਤੇ ਥੋੜਾ ਜਿਹਾ ਪ੍ਰਤੀਬੰਧ ਵੀ ਲੱਗਿਆ ਕਿ ਮੈਂ ਪੋਸਟ ਨੂੰ ਲੰਬਾ ਕਰ ਦਿੰਨੀ ਆ, ਨਹੀਂ ਤਾਂ ਕਿਤਾਬ ਮੈਂ ਸਾਰੀ ਤੁਹਾਨੂੰ ਪੜ੍ਹ ਕੇ ਸੁਣਾ ਦਾਂ, ਫਿਰ ਤੁਸੀਂ ਕੀ ਪੜ੍ਹੋਗੇ? ਮੈਂ ਚਾਹੁੰਦੀ ਆ ਇਹ ਪੁਸਤਕ ਤੁਸੀਂ ਆਪ ਪੜ੍ਹੋ ਤੇ ਇਸ ਦਾ ਲੁਤਫ ਲਓ। ਜਦੋਂ ਤੁਸੀਂ ਇਹ ਪੁਸਤਕ ਪੜ੍ਹੋਗੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿ ਇੱਕ ਚੈਪਟਰ ਦੇ ਬਹਾਨੇ ਤੁਸੀਂ ਸਾਰੀ ਜਿਹੜੀ ਪੁਸਤਕ ਹੈ ਇਹ ਕਦੋਂ ਪੜ੍ਹ ਲਈ। ਮੈਂ ਸਿਫਾਰਿਸ਼ ਕਰਦੀ ਹਾਂ ਕਿ ਇਹ ਪੁਸਤਕ ਤੁਸੀਂ ਪੜ੍ਹੋ, ਬਹੁਤ ਦੇਖਣ ਦੇ ਵਿੱਚ ਵੀ ਬਹੁਤ ਸੋਹਣੀ ਹੈ, ਇਹਦਾ ਸਰਵਰਕ ਵੀ ਬੜਾ ਸੋਹਣਾ ਗਾ।
ਕੈਲੀਬਰ ਪਬਲੀਕੇਸ਼ਨ ਦੀ ਪ੍ਰਕਾਸ਼ਿਤ ਕੀਤੀ ਹੋਈ ਇਹ ਪੁਸਤਕ ਹੈ। ਇਸ ਦੀ ਦਿੱਖ ਵੀ ਬਹੁਤ ਸੋਹਣੀ ਹੈ। ਸੋ ਤੁਸੀਂ ਸਾਰੇ ਪੜ੍ਹੋ ਤੇ ਇਸ ਦਾ ਆਨੰਦ ਮਾਣੋ।